ਮੋਹਸਨ ਬਲਾਲ ਢਿੱਲੋਂ ਲਹਿੰਦੇ ਪੰਜਾਬ ਦਾ, ਪਿਛਲੇ ਸਾਲ ਵੀ ਮੈਟਰੋ ਦੇ ਲਈ ਖੇਡਿਆ। ਐਨ ਕਹਿੰਦੇ ਤਕੜੀਆਂ ਕਬੱਡੀਆਂ ਇਸ ਖੇਡ ਮੈਦਾਨ ਦੇ ਵਿੱਚ ਪਾਈਆਂ। ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲੀਆ। ਬੰਦਾ ਚਾਹੇ ਤਾਂ
ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰਦੇ। ਹੁਣ ਟੱਕਰ ਦੋ ਵੱਡੇ ਸਟਾਰਾਂ ਦੀ। ਏ ਬਾਓ ਢਿੱਲੋਂ ਐਨ ਸਿਰਾ ਕਰ ਦਿੱਤਾ ਬਿਲਾਲ ਢਿੱਲੋਂ।
ਲਹਿੰਦੇ ਪੰਜਾਬ ਵਾਲਾ ਆਇਆ ਕਹਿੰਦੇ ਮੋਹਸਨ ਬਲਾਲ ਢਿੱਲੋਂ। ਕਹਿੰਦੇ ਪਿਛਲੇ ਵਾਰੀ ਵੀ ਜਦੋਂ ਮੈਟਰੋ ਦੇ ਲਈ ਖੇਡਿਆ ਨਾ, ਫਿਰ ਰੋਕ ਰੋਕ ਕੇ ਇਹਨੂੰ ਕਬੱਡੀਆਂ ਪਵਾਉਣੀਆਂ ਪਈਆਂ। ਦੂਸਰਾ ਖਿਡਾਰੀ ਪਾਉਣ ਲੱਗਦਾ ਸੀ ਕਬੱਡੀ, ਦਿਓਲ ਸਾਹਿਬ ਕਹਿੰਦੇ ਸੀ ਵੀ ਖੜ ਜਾ ਜਰਾ, ਅਸੀਂ ਛੱਡਣਾ ਢਿੱਲੋਂ ਨੂੰ। ਲੋ ਸਾਹਮਣੇ ਢਿੱਲੋਂ ਦੀ ਪਾਈ ਹੋਈ ਕਬੱਡੀ ਤੇ ਚਾਰ ਜਾਫੀ।
ਹੁਣ ਕਹਿੰਦੇ ਟੱਕਰ ਦੋ ਵੱਡੇ ਕਬੱਡੀ ਦੇ ਸਟਾਰਾਂ ਦੇ ਦਰਮਿਆਨ। ਢਿੱਲੋਂ ਕਹਿੰਦੇ ਐਨ ਸ਼ੀਲੂ ਨੂੰ ਜਾਂਦਾ ਏ ਧੱਕੀ। ਮੁਕਾਬਲਾ।
ਵਾਹ ਸ਼ੀਲੂ, ਉਧਰਲੇ ਪਾਸੇ ਕਹਿੰਦੇ ਤੇ ਬਲਾਲ ਜਾਂਦਾ ਏ ਫੱਟੇ ਚੱਕੀ।